ਕਿਥੋਂ ਗਿਆਨ ਜਨਮ ਕਮਾਵੈ, ਜੀ ਜੰਤ ਖਸਮ ਕੇ ਕੌਣ ਕੀਮਤ ਪਾਵੈ। ਕਹਿਣ ਕਹਿਣ ਸੁਣ ਸੇ ਪਛੁਆਵੈ, ਅਗੰਮ ਗੋਚਰ ਸਾਹਿਬ ਦੁੱਟ ਲਵ ਨ ਲਾਵੈ। ਸਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੈ। ਸਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾਵੈ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ। ਵਾਚੈ ਕਰਮਾ ਤੂੰ ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ
ਉਹ ਲੀੜ, ਮੈਕ ਵਾਲੀ।
ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਕਰਨਵੀਰ ਸਿੰਘ ਜੀ, ਹਜ਼ੂਰੀ ਰਾਗੀ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ, ਜਿਨ੍ਹਾਂ ਦੇ ਜਥੇ ਦਾ, ਜਿਨ੍ਹਾਂ ਨੇ ਗੁਰਬਾਣੀ ਦੇ ਮਨੋਹਰ ਕੀਰਤਨ ਦੇ ਨਾਲ ਸੰਗਤ ਵਿੱਚ ਹਾਜ਼ਰੀ ਲਵਾਈ, ਸੰਗਤ ਨੂੰ ਕੀਰਤਨ ਦੇ ਨਾਲ ਜੋੜਨਾ ਕੀਤਾ। ਸੋ ਅਗਲੀ ਬੇਨਤੀ ਭਾਈ ਗੁਰਲਾਲ ਸਿੰਘ ਜੀ ਬੱਧਨਾ ਕਵੀ, ਜੋ ਕਿ ਆਪਣੇ ਦਰਮਿਆਨ ਸੰਗਤ ਦੇ ਵਿੱਚ ਪਹੁੰਚੇ ਹਨ, 10 ਮਿੰਟ ਵਾਸਤੇ ਆਪਣੀ ਰਚਨਾ ਦੇ ਨਾਲ ਸੰਗਤ ਦੇ ਨਾਲ ਸਾਂਝ ਪਾਉਣਗੇ। ਸੋ ਬੀਬੀ ਦਵਿੰਦਰ ਕੌਰ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੰਗਤ ਦੇ ਵਿੱਚ ਹਾਜ਼ਰੀ ਲਵਾ ਰਹੇ ਹਨ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ। ਸਮੁੱਚੇ ਹੀ ਮੈਂਬਰ
ਸੋਗ ਕੇ ਮਿਟਈਆ, ਏ ਤੁਮਾਰੀ ਮਹਾ ਮਾਨੋ। ਪ੍ਰਾਨ ਕੇ ਬਚਈਆ, ਭੂਤ ਕੇ ਦਵਈਆ, ਸੋਗ ਕੇ ਮਿਟਈਆ, ਏ ਤੁਮਾਰੀ ਮਹਾ ਮਾਨੋ। ਤੁਮਾਰੀ ਮਹਾ ਮਾਨੋ, ਤੁਮਾਰੀ ਮਹਾ ਮਾਨੋ।
ਨਾਮੈ ਨਾਨਕ ਨਾ ਭਗਵਾਨ।